ਕਿ ਹਰਜਿੰਦਰ ਸਿੰਘ ਠੇਕੇਦਾਰ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਦੱਖਣ ਦੇ ਇੰਚਾਰਜ ਨੇ, ਉਹਨਾਂ ਵੱਲੋਂ ਇਹ ਪੁੱਠੇ ਪੋਸਟਰ ਜਿਹੜੇ ਨੇ ਉਹ ਲਗਾਏ ਗਏ ਨੇ। ਜਿਹੜਾ ਉਹ ਬੋਰਡ ਲੱਗਾ ਤੁਹਾਡਾ ਤੇ ਉਹਦੇ ਵਿੱਚ ਤੁਸੀਂ ਵੇਖੋ ਨਾ, ਪੁੱਠਾ ਹੀ ਸਾਰਾ ਬੋਰਡ ਲਿਖਿਆ ਹੋਇਆ। ਮੈਂ ਤੁਹਾਨੂੰ ਕਹਿੰਦੇ ਮੈਂ ਫੋਟੋ ਖਿੱਚ ਕੇ ਭੇਜ ਦੇਣਾ।
ਆਪਾਂ ਬਣਾਇਆ ਹੀ ਨਹੀਂ ਬੋਰਡ, ਲਵਾਇਆ ਹੀ ਨਹੀਂ ਕੋਈ।
ਭਾਜੀ, ਤੁਹਾਡੀ ਫੋਟੋ ਲੱਗੀ ਆ, ਤੁਹਾਡੇ ਬੇਟੇ ਦੀ ਫੋਟੋ ਲੱਗੀ ਆ, ਮੇਰਾ ਖਿਆਲ ਪੁੱਠਾ ਲਿਖਿਆ ਆ, ਮਨਿੰਦਰਜੀਤ ਸਿੰਘ ਠੇਕੇਦਾਰ।
ਸ਼ਰਮ ਆਈ ਮੈਨੂੰ ਵੇਖ ਕੇ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਇੰਨੀ ਬੇਵਕੂਫੀ, ਇੱਕ ਤੇ ਲਾਉਣ ਵਾਲਿਆਂ ਨੂੰ ਵੀ ਤੇ ਇੱਕ ਛਪਾਉਣ ਵਾਲਿਆਂ ਨੂੰ ਵੀ, ਵੀ ਤੁਹਾਨੂੰ ਯਾਰ ਕੀ ਹੁਣ ਮੈਂ ਕਵਾਂ, ਇੰਨੀ ਗੰਦੀ ਰਾਜਨੀਤੀ ਹੋ ਗਈ ਸਾਡੇ ਲੋਕਾਂ ਦੀ। ਦਾੜੀਆਂ ਕੱਟੀਆਂ ਔਰ ਕਿਹਨਾਂ ਦੇ ਨਾਲ ਤੁਸੀਂ ਫੋਟੋਆਂ ਲਾਉਂਦੇ ਸਾਹਿਬਜ਼ਾਦਿਆਂ ਦੇ, ਤੁਹਾਡਾ ਕੀ ਦੇਣਾ ਸਮਾਜ ਨੂੰ?
ਮੈਂ ਹੁਣੇ ਗੱਲ ਕਰ ਰਿਹਾ ਸੀਗਾ ਠੇਕੇਦਾਰ ਸਾਹਿਬ ਨਾਲ, ਕਹਿੰਦੇ ਕਿ ਮੈਂ ਲਵਾਇਆ ਹੀ ਨਹੀਂ ਪੋਸਟਰ। ਜੇ ਉਹਨਾਂ ਨੇ ਨਹੀਂ ਲਵਾਇਆ ਤਾਂ ਉਹਨਾਂ ਦੀ ਪਰਮਿਸ਼ਨ ਤੋਂ ਬਗੈਰ ਲੱਗਾ ਕਿਦਾਂ? ਕੀ ਲੱਗਦਾ ਨਹੀਂ ਫਿਰ ਪ੍ਰਸ਼ਾਸਨਿਕ ਅਧਿਕਾਰੀ ਇਹਦੇ ਲਈ ਜ਼ਿੰਮੇਵਾਰ ਨੇ?
ਕੋਲ ਪਰਚਾ ਦਰਜ ਹੋਣਾ ਚਾਹੀਦਾ ਜਿੰਨੇ ਵੀ ਹੁਣ ਤੇ ਮੈਂ ਤਾਂ ਐਸਜੀਪੀਸੀ ਨੂੰ ਬੇਨਤੀ ਕਰੂੰ ਵੀ ਇਹਨੇ ਤੁਹਾਡੇ ਕੋਲ ਵਕੀਲ ਆ, ਟੈਕਨੀਕਲੀ ਮਾਹਰ ਆ, ਤੁਸੀਂ ਮਾੜੇ ਮੋਟੇ ਬੰਦੇ ਤੇ ਰਗੜ ਦਿੰਦੇ, ਫਿਰ ਹੁਣ ਹੋ ਜਾਓ ਸਿੱਧੇ ਤੁਸੀਂ ਵੀ। ਇਹ ਹੁਣ ਆਪ ਹੀ ਲਾ ਦਿੰਦੇ ਤੇ ਮੈਂ ਪਾੜ ਕੇ ਸੁੱਟ ਦੇਣਾ, ਫਿਰ ਮੁੜ ਕੇ ਨਾ ਫਿਰ ਕਹਿਣ ਇਹਨੂੰ ਬੰਦਿਆਂ ਵਾਂਗੂ ਜਿਹਨੇ ਲਾਇਆ ਉਹ ਲਾ ਦੇਣ, ਫਲੈਕਸ ਵਾਲਿਆਂ ਦੇ ਮਾਰ ਮਾਰ ਜੁੱਤੀਆਂ ਤੂੰ ਕੱਢ ਦਾਂਗੇ।
ਸਾਡੀ ਨਜ਼ਰ ਪੈ ਗਈ ਆ, ਅਸੀਂ ਇਸ ਚੀਜ਼ ਨੂੰ ਵੇਖ ਲਿਆ ਕਿ ਲੱਗਦਾ ਕਿ ਤੁਸੀਂ ਸਮਝਦੇ ਹੋ ਕਿ ਇਹ ਵੀ ਬੇਅਦਬੀ ਜਿਹੜੀ ਹੈ ਕਿ ਤੁਹਾਨੂੰ ਲੱਗਦੀ ਹੈ ਬੇਅਦਬੀ ਹੈਗੀ ਹੈ?
ਬੇਅਦਬੀਆਂ ਕਰਨ ਦਾ ਇਹਨਾਂ ਦੀ ਪਾਰਟੀ ਦੇ ਵਿੱਚ ਰਵਾਇਤੀ ਹੈ ਇਹਨਾਂ ਦੀ, ਇਹ ਕੋਈ ਪਹਿਲੀ ਵਾਰੀ ਥੋੜੀ। ਇਹਨਾਂ ਦਾ ਕੰਮ ਆ ਸਿੱਖਾਂ ਦੇ ਐਂਟੀ ਚੱਲਣਾ ਔਰ ਇਹ ਗਲਤ ਕੰਮ ਕਰਨੇ, ਸਿਰਫ ਪੱਗਾਂ ਸਜਾਉਣੀਆਂ ਜਾਣਦੇ। ਇਹਨਾਂ ਨੂੰ ਸਿੱਖਾਂ ਨਾਲ ਕੋਈ ਲੈਣਾ ਦੇਣਾ ਨਹੀਂ, ਸਿੱਖਾਂ ਦੀਆਂ ਭਾਵਨਾ ਨਾਲ ਕੋਈ ਲੈਣਾ ਦੇਣਾ ਨਹੀਂ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਬੇਸ਼ੱਕ ਪੰਜਾਬ ਦੇ ਕਿਸਾਨਾਂ ਦੇ ਨਾਲ ਵਤੀਰਾ ਜਿਹੜਾ ਹੈ ਉਹ ਸਹੀ ਨਹੀਂ ਕੀਤਾ ਗਿਆ ਹੋਵੇ, ਲੇਕਿਨ ਦੂਸਰੇ ਪਾਸੇ ਪੰਜਾਬ ਦੇ ਵਿੱਚ ਅਤੇ ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ ਕੁਝ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ ਵੀਰ ਬਾਲ ਦਿਵਸ ਦੇ ਪੋਸਟਰ ਲਗਵਾਏ ਗਏ ਨੇ, ਲੇਕਿਨ ਉਹ ਪੋਸਟਰ ਪੁੱਠੇ ਨਜ਼ਰ ਆ ਰਹੇ ਨੇ। ਜੇਕਰ ਤੁਹਾਨੂੰ ਤਸਵੀਰਾਂ ਦਿਖਾਈਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਭੰਡਾਰੀ ਪੁਲ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਹਰਜਿੰਦਰ ਸਿੰਘ ਠੇਕੇਦਾਰ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਦੱਖਣ ਦੇ ਇੰਚਾਰਜ ਨੇ, ਉਹਨਾਂ ਵੱਲੋਂ ਇਹ ਬੋਰਡ ਜਿਹੜੇ ਨੇ ਉਹ ਲਗਵਾਏ ਗਏ ਨੇ ਅਤੇ ਉਸ ਬੋਰਡਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਜੋ ਵੀਰ ਬਾਲ ਦਿਵਸ ਜਿਹੜਾ ਹੈ ਉਹ ਲਿਖਿਆ ਹੋਇਆ ਹੈ, ਲੇਕਿਨ ਉਸ ਵਿੱਚ ਅੱਖਰ ਸੇ ਜਿਹੜੇ ਨੇ ਉਹ ਪੁੱਠੇ ਨਜ਼ਰ ਆ ਰਹੇ ਨੇ। ਹਾਲਾਂਕਿ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਹਮੇਸ਼ਾ ਹੀ ਪੰਜਾਬ ਨੂੰ ਤੇ ਪੰਜਾਬ ਦੇ ਕਈ ਸਿੱਖਾਂ ਨੂੰ ਜਿਹੜਾ ਹੈ ਬਦਨਾਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਂਦੀ ਰਹੀ ਹੈ, ਲੇਕਿਨ ਹੁਣ ਦੀ ਗੱਲ ਦੱਸੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਪੋਸਟਰ ਬੇਸ਼ੱਕ ਕਿਸੇ ਟੈਕਨੀਕਲ ਇਸ਼ੂ ਕਰਕੇ ਜਿਹੜਾ ਹੈ ਗਲਤ ਲੱਗਾ ਹੋਵੇ, ਲੇਕਿਨ ਕਿੰਨੇ ਸਮੇਂ ਤੋਂ ਜਿਹੜਾ ਹੈ ਪੋਸਟਰ ਜਿਹੜਾ ਹੈ ਉਹ ਪੁੱਠਾ ਚੱਕਦਾ ਹੋਇਆ ਨਜ਼ਰ ਆਉਂਦਾ ਹੋਏਗਾ। ਲੇਕਿਨ ਜਦੋਂ ਅਸੀਂ ਇਸ ਰਸਤੇ ਤੇ ਪਹੁੰਚੇ ਸਾਂ ਤੇ ਵੇਖਣ ਤੋਂ ਬਾਅਦ ਅਸੀਂ ਰੁਕ ਕੇ ਜਦੋਂ ਠੇਕੇਦਾਰ ਹੋਣਾਂ ਨੂੰ ਫੋਨ ਕੀਤਾ ਤੇ ਉਹਨਾਂ ਵੱਲੋਂ ਫੋਨ ਜਿਹੜਾ ਸੀਗਾ ਉਹ ਪਿਕ ਨਹੀਂ ਕੀਤਾ ਗਿਆ। ਲੇਕਿਨ ਲਗਾਤਾਰ ਹੀ ਜੋ ਇਸ ਜਗ੍ਹਾ ਦੇ ਉੱਤੇ ਤਸਵੀਰਾਂ ਨੇ, ਉਹਨੂੰ ਵੇਖ ਕੇ ਜ਼ਰੂਰ ਕਿਤੇ ਨਾ ਕਿਤੇ ਹੈਰਾਨੀ ਵੀ ਹੁੰਦੀ ਹੈ ਕਿ ਪੰਜਾਬੀ ਮਾਂ ਬੋਲੀ ਦੀ ਗੱਲ ਅਸੀਂ ਕਰਦੇ ਹਾਂ, ਲੇਕਿਨ ਜਿਨ੍ਹਾਂ ਵੱਲੋਂ ਇਹ ਪੋਸਟਰ ਲਗਾਏ ਗਏ ਨੇ, ਇਹ ਪੁੱਠੇ ਪੋਸਟਰ ਜਿਹੜੇ ਨੇ ਉਹ ਲਗਾਏ ਗਏ ਨੇ, ਜਿਸ ਕਰਕੇ ਇਹ ਹੁਣ ਕਾਫੀ ਵਿਵਾਦ ਜਿਹੜਾ ਹੈ ਇਸ ਦਾ ਵਾਧਾ ਹੋਇਆ ਵੀ ਨਜ਼ਰ ਆ ਸਕਦਾ। ਤੁਸੀਂ ਦੇਖ ਸਕਦੇ ਹੋ ਕਿ ਹਰਜਿੰਦਰ ਸਿੰਘ ਠੇਕੇਦਾਰ ਅਤੇ ਉਹਨਾਂ ਦੇ ਬੇਟੇ ਜੋ ਨੇ ਸਿਮਰਨਦੀਪ ਸਿੰਘ ਜਿਹੜੇ ਨੇ, I think ਲਿਖਿਆ ਹੋਇਆ ਸਿੰਘ ਠੇਕੇਦਾਰ ਜਿਹੜੇ ਨੇ, ਉਹਨਾਂ ਦਾ ਪੋਸਟਰ ਜਿਹੜੇ ਨੇ ਇੱਥੇ ਜ਼ਰੂਰ ਲੱਗੇ ਹੋਏ ਨੇ। ਲੇਕਿਨ ਮਨਿੰਦਰਜੀਤ ਸਿੰਘ ਜਿਹੜੇ ਨੇ ਠੇਕੇਦਾਰ, ਮੇਰਾ ਖਿਆਲ ਨਾਮ ਲਿਖਿਆ ਹੋਇਆ ਮਨਿੰਦਰਜੀਤ ਸਿੰਘ ਠੇਕੇਦਾਰ ਜਿਹੜੇ ਨੇ, ਉਹਨਾਂ ਦੇ ਪੁੱਤਰ ਜਿਹੜੇ ਨੇ ਉਹਨਾਂ ਦੇ ਵੀ ਪੋਸਟਰ ਨਾਲ ਜਿਹੜਾ ਹੈ ਉਹ ਲੱਗਾ ਹੋਇਆ। ਲੇਕਿਨ ਕਿਤੇ ਨਾ ਕਿਤੇ ਕਾਫੀ ਜਿਹੜੇ ਨੇ ਹੈਰਾਨੀਜਨਕ ਚੀਜ਼ ਤਸਵੀਰਾਂ ਜਿਹੜੀਆਂ ਨੇ ਇਹ ਸਾਹਮਣੇ ਵੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਪੰਜਾਬੀ ਦੀ ਗੱਲ ਕਰਦੇ ਹਾਂ, ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਹਾਂ, ਲੇਕਿਨ ਇਹ ਪੋਸਟਰ ਜਿਹੜੇ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਸਾਡੇ ਉੱਪਰ ਵੀ ਸਵਾਲ ਖੜੇ ਕਰਦੇ ਨੇ ਕਿ ਇਹ ਪੋਸਟਰ ਜਿਸ ਵਿਅਕਤੀ ਵੱਲੋਂ ਵੀ ਲਗਾਇਆ ਗਿਆ ਹੋਵੇਗਾ, ਉਸ ਵੱਲੋਂ ਪੁੱਠਾ ਪੋਸਟਰ ਜਿਹੜਾ ਹੈ ਉਹ ਲਗਾ ਦਿੱਤਾ ਗਿਆ ਹੈ। ਹਾਲਾਂਕਿ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਪੰਜਾਬੀ ਦੀ ਪਹਿਲੀ ਭਾਸ਼ਾ ਕਹਿਣ ਦੀ ਗੱਲ ਕਰਦੇ ਨੇ, ਗਲੋ ਸਾਈਨ ਬੋਰਡ ਜਿਹੜੇ ਨੇ ਉਹਨਾਂ ਨੂੰ ਪੰਜਾਬੀ ਉੱਪਰ ਰੱਖਣ ਦੀ ਗੱਲ ਜਿਹੜੀ ਆ ਉਹ ਕੀਤੀ ਜਾਂਦੀ ਹੈ, ਲੇਕਿਨ ਜੋ ਇੱਥੇ ਲੀਡਰ ਨੇ ਜਾਂ ਜੋ ਇਸ ਦੇ ਵਰਕਰ ਨੇ ਉਹਨਾਂ ਵੱਲੋਂ ਜਿਹੜਾ ਹੈ ਪੋਸਟਰ ਜਿਹੜੇ ਨੇ ਉਹ ਲਵਾਏ ਗਏ ਨੇ, ਜਿਸ ਤੋਂ ਬਾਅਦ ਕਾਫੀ ਜਿਹੜੀ ਹੈ ਚਰਚਾ ਛਿੜਦੀ ਹੋਈ ਵੀ ਜਿਹੜੀ ਹੁਣ ਨਜ਼ਰ ਆ ਰਹੀ ਹੈ, ਜਿਸ ਵਿੱਚ ਤੁਸੀਂ ਆਪ ਤੌਰ ਤੇ ਦੇਖ ਸਕਦੇ ਹੋ ਕਿ ਲਿਖਿਆ ਹੋਇਆ ਵੀਰ ਬਾਲ ਦਿਵਸ ਜਿਹੜਾ ਹੈ ਉਹ ਲਿਖਿਆ ਗਿਆ ਹੈ ਤੇ ਜੋ ਲਿਖਿਆ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਹੈ ਕੋਟ ਕੋਟ ਪ੍ਰਣਾਮ ਜਿਹੜਾ ਹੈ ਉਹ ਪੁੱਠੇ ਅੱਖਰਾਂ ਦੇ ਵਿੱਚ ਜਿਹੜਾ ਹੈ ਉਹ ਲਿਖਿਆ ਗਿਆ ਹੈ। ਜਾਰੀ ਕਰਤਾ ਸਮੂਹ ਵਰਕਰ ਭਾਰਤੀ ਜਨਤਾ ਪਾਰਟੀ ਹਲਕਾ ਦੱਖਣ ਜਿਹੜਾ ਹੈ ਉਹ ਅਸੀਂ ਪੁੱਠੇ ਅੱਖਰ ਜਿਹੜੇ ਹੈ ਜ਼ਰੂਰ ਪੜ੍ਹ ਸਕਦੇ ਹਾਂ, ਜਿਸ ਕਰਕੇ ਇਹ ਕਾਫੀ ਵਿਵਾਦ ਜਿਹੜਾ ਹੈ ਜ਼ਰੂਰ ਵਾਧਾ ਹੋਇਆ ਜਿਹੜਾ ਹੁਣ ਨਜ਼ਰ ਆਵੇਗਾ। ਲੇਕਿਨ ਇਹ ਭਾਰਤੀ ਜਨਤਾ ਪਾਰਟੀ ਦੀ ਸੋਚ ਅਤੇ ਜੋ ਉਹਨਾਂ ਵੱਲੋਂ ਇਹ ਬੋਰਡ ਲਗਾਏ ਗਏ ਨੇ ਉਹਨੂੰ ਲੈ ਕੇ ਸ਼ਾਇਦ ਸਾਹਮਣੇ ਜਿਹੜੀ ਹੈ ਉਹ ਆਉਂਦੀ ਹੋਈ ਨਜ਼ਰ ਆ ਸਕਦੀ ਹੈ। ਲੇਕਿਨ ਕਿਤੇ ਨਾ ਕਿਤੇ ਪੰਜਾਬੀ ਨੂੰ ਇੱਕ ਵਾਰ ਫਿਰ ਤੋਂ ਪਿੱਛੇ ਕਰਦੇ ਹੋਏ ਇਸ ਪੋਸਟਰ ਜਿਹੜੇ ਨੂੰ ਲੈ ਕੇ ਜਿਹੜਾ ਹੈ ਕੌਣ ਪੋਸਟਰ ਬਾਜ਼ ਜਿਹੜੀ ਹੈ ਜ਼ਰੂਰ ਛਿੜਦੀ ਹੋਈ ਨਜ਼ਰ ਆਵੇਗੀ। ਲੇਕਿਨ ਅਸੀਂ ਭੰਡਾਰੀ ਪੁਲ ਦੇ ਉੱਪਰ ਮੌਜੂਦ ਹਾਂ, ਜਿੱਥੇ ਕਿ ਰੋਜ਼ਾਨਾ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇੱਥੋਂ ਲੰਘਦੇ ਨੇ। ਜਦੋਂ ਇਸ ਪੋਸਟਰ ਨੂੰ ਦੇਖਦੇ ਹੋਣਗੇ ਤਾਂ ਸ਼ਾਇਦ ਉਹਨਾਂ ਦੇ ਜ਼ਿਹਨ ਦੇ ਵਿੱਚ ਵੀ ਜਿਹੜੀ ਹੈ ਜ਼ਰੂਰ ਇਹ ਗੱਲ ਆਉਂਦੀ ਹੋਏਗੀ ਕਿ ਇਹ ਪੋਸਟਰ ਜਿਹੜੇ ਨੇ, ਇਹ ਜਿਹੜੇ ਗਲਤ ਜਿਹੜੇ ਪੋਸਟਰ ਜਿਹੜੇ ਨੇ ਉਹ ਲਿਖੇ ਗਏ ਨੇ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਵੀਰ ਬਾਲ ਦਿਵਸ ਦੇ ਮੌਕੇ ਦੇ ਉੱਤੇ ਇਹ ਪੋਸਟਰ ਜਿਹੜੇ ਸੀਗੇ ਉਹ ਲਗਾਏ ਗਏ ਸਨ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੀ ਨਜ਼ਰ ਪਹੁੰਚੀ ਹੋਏਗੀ। ਲੇਕਿਨ ਕਿਤੇ ਨਾ ਕਿਤੇ ਜੋ ਇਸ ਜਗ੍ਹਾ ਦੇ ਹਾਲਾਤ ਤੁਹਾਨੂੰ ਨਜ਼ਰ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ ਕਿ ਪੋਸਟਰ ਜਿਹੜੇ ਨੇ ਉਹ ਪੁੱਠਾ ਜਿਹੜਾ ਹੈ ਪੋਸਟਰ ਜਿਹੜਾ ਹੈ ਉਹ ਜ਼ਰੂਰ ਨਜ਼ਰ ਆ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਜੋ ਅੰਮ੍ਰਿਤਸਰ ਦੇ ਵਿੱਚ ਇਹ ਲਗਾਤਾਰ ਹੀ ਪੁੱਠੇ ਪੋਸਟਰਾਂ ਦੀ ਗਿਣਤੀ ਜਿਹੜੀ ਹੈ ਉਹ ਲਗਾਤਾਰ ਹੀ ਵੇਖਣ ਨੂੰ ਮਿਲਦੀ ਰਹੀ ਹੈ ਅਤੇ ਲੇਕਿਨ ਇਸ ਵਾਰ ਜਿਹੜਾ ਹੈ ਜ਼ਰੂਰ ਭਾਰਤੀ ਜਨਤਾ ਪਾਰਟੀ ਦੇ ਜੋ ਵਰਕਰ ਨੇ ਉਹਨਾਂ ਵੱਲੋਂ ਇਹ ਜਿਹੜੀ ਤਸਵੀਰਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ ਅਤੇ ਇਸ ਦੌਰਾਨ ਜੋ ਵੀਰ ਬਾਲ ਦਿਵਸ ਹੈ ਉਸ ਨੂੰ ਲੈ ਕੇ ਜਿਹੜਾ ਪੋਸਟਰ ਲਗਾਇਆ ਗਿਆ ਉਸ ਦੀਆਂ ਤੁਸੀਂ ਤਸਵੀਰਾਂ ਖੁਦ ਦੇਖ ਸਕਦੇ ਹੋ ਕਿ ਪੁੱਠੇ ਜਿਹੜੇ ਨੇ ਸ਼ਬਦ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਲੇਕਿਨ ਹਜੇ ਤੱਕ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਇਸ ਨੂੰ ਸਹੀ ਨਹੀਂ ਕੀਤਾ ਗਿਆ। ਲੇਕਿਨ ਲਗਾਤਾਰ ਹੀ ਭਾਰਤੀ ਜਨਤਾ ਪਾਰਟੀ ਦੇ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਅਤੇ ਉਹਨਾਂ ਦੇ ਲੀਡਰਾਂ ਵੱਲੋਂ ਜੋ ਹੈ ਲਗਾਤਾਰ ਹੀ ਪੰਜਾਬ ਦੇ ਨੌਜਵਾਨਾਂ ਨੂੰ ਕਈ ਸ਼ਬਦਾਂ ਨਾਲ ਸੰਬੋਧਨ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਹੀ ਇਹ ਜਿਹੜੇ ਪੋਸਟਰ ਨੇ ਇਹ ਪੋਸਟਰਾਂ ਵੀ ਸਿੱਧ ਕਰਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ ਪੰਜਾਬ ਅਤੇ ਪੰਜਾਬੀਅਤ ਲਈ ਕਿਸ ਤਰ੍ਹਾਂ ਦੀ ਸੋਚ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।
ਹੈਲੋ।
ਹਾਂਜੀ ਹਾਂਜੀ ਸਰ।
ਹਾਂਜੀ ਭਾਜੀ, ਕੀ ਹਾਲ ਹੈ?
ਹਾਂਜੀ ਵਧੀਆ ਜੀ।
ਤੁਸੀਂ ਮੈਨੂੰ ਫੋਨ ਕੀਤਾ ਸੀ, ਕਿੱਥੇ ਫੋਨ ਲੱਗਾ?
ਭੰਡਾਰੀ ਪੁਲ ਦੇ ਉੱਤੇ ਨਾ ਜੀ, ਜਿੱਥੇ ਗਲੋ ਸਾਈਨ ਦਾ ਬੋਰਡ ਆ ਜੀ, ਜਿੱਥੇ ਮੇਰੇ ਖਿਆਲ ਹੈਗੀ ਜੇ ਕਿ ਨਾਮ, ਰੱਬ ਤੁਹਾਡਾ ਭਲਾ ਕਰੇ, ਦੀਨ ਦਿਆਲ ਉਪਾਧਿਆਇ ਮਾਰਕੀਟ ਹੈਗੀ ਨਾ?
ਹਾਂਜੀ।
ਹਾਂਜੀ, ਉਹਦੇ ਜਦੋਂ ਤੁਸੀਂ ਉਹਦੇ ਬਿਲਕੁਲ ਸਾਹਮਣੇ ਜਿਹੜਾ ਉਹ ਬੋਰਡ ਲੱਗਾ ਤੁਹਾਡਾ, ਤੇ ਉਹਦੇ ਵਿੱਚ ਤੁਸੀਂ ਵੇਖੋ ਨਾ ਪੁੱਠਾ ਹੀ ਸਾਰਾ ਬੋਰਡ ਲਿਖਿਆ ਹੋਇਆ। ਮੈਂ ਤੁਹਾਨੂੰ ਕਹਿੰਦੇ ਮੈਂ ਫੋਟੋ ਖਿੱਚ ਕੇ ਭੇਜ ਦੇਣਾ।
ਆਪਾਂ ਬਣਾਇਆ ਹੀ ਨਹੀਂ ਬੋਰਡ, ਲਵਾਇਆ ਨਹੀਂ ਕੋਈ।
ਭਾਜੀ ਤੁਹਾਡੀ ਫੋਟੋ ਲੱਗੀ ਆ, ਤੁਹਾਡੇ ਬੇਟੇ ਦੀ ਫੋਟੋ ਲੱਗੀ ਆ, ਮੇਰਾ ਖਿਆਲ ਪੁੱਠਾ ਲਿਖਿਆ ਆ ਮਨਿੰਦਰਜੀਤ ਸਿੰਘ ਠੇਕੇਦਾਰ ਮੇਰੇ ਖਿਆਲ ਨਾਲ, ਕਿਉਂਕਿ ਪੜ੍ਹਿਆ ਨਹੀਂ ਜਾਂਦਾ ਤੁਸੀਂ। ਮੈਂ ਤੁਹਾਨੂੰ ਫੋਟੋ ਖਿੱਚ ਕੇ ਭੇਜ ਦੇਣਾ, ਤੁਹਾਡੀ ਫੋਟੋ ਆ, ਉਹਦੇ ਵਿੱਚ ਵੀਰ ਬਾਲ ਦਿਵਸ ਲਿਖਿਆ ਹੋਇਆ ਵਾ ਤੇ ਲਿਖਿਆ ਆ ਦਸਮ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪੰਜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਪੁੱਠਾ ਸਾਰਾ ਕੁਝ ਪੁੱਠਾ ਹੀ ਆ।
ਉਹ ਫੇਰ ਉਹ
ਤੁਹਾਨੂੰ ਮੈਂ WhatsApp ਤੇ ਫੋਟੋ ਭੇਜ ਦਿੰਦਾ, ਤੁਸੀਂ ਚੈੱਕ ਕਰ ਲਓ ਜੀ।
ਉਹ ਕਰਕੇ ਲਾਤਾ ਨਾ ਬੋਰਡ, ਪਹਿਲਾਂ ਲੱਗੇ ਸੀ ਬੈਨਰ ਇਹ।
ਹਾਂਜੀ,
ਇਹ ਬੈਨਰ ਲੱਗੇ ਸੀ ਪਹਿਲਾਂ, ਹੁਣ ਤਾਂ ਨਹੀਂ ਲਾਏ।
ਨਹੀਂ ਨਹੀਂ, ਹੁਣ ਨਹੀਂ ਲੱਗੇ, ਲੇਕਿਨ ਆ ਵੇਖੋ ਨਾ, ਬੜੀ ਵੱਡੀ ਮਿਸਟੇਕ ਹੈ ਨਾ ਕਿ ਆਪਾਂ ਪੰਜਾਬੀ ਨੂੰ ਇੱਕ ਨੰਬਰ ਤੇ ਕਹਿ ਰਹੇ ਹਾਂ ਜੀ ਲੈ ਕੇ ਆਉਣਾ ਆ, ਲੇਕਿਨ ਪੰਜਾਬੀ ਦੇ ਵਿੱਚ ਉਹ ਤੇ ਅਚਾਨਕ ਅਸੀਂ ਮੀਡੀਆ ਵਾਲੇ ਲੰਘਦੇ ਪਏ ਸੀ ਤੇ ਅਸੀਂ ਵੇਖ ਲਿਆ ਹਨਾ। ਇਹ ਤੇ ਗਲਤੀ ਜਿਸ ਬੰਦੇ ਦੀ ਵੀ ਹੈਗੀ ਉਹ ਤੇ ਹੈ ਹੀ ਆ, ਲੇਕਿਨ ਇਹ ਹਾਂਜੀ
ਨਹੀਂ ਨਹੀਂ, ਜਿਹੜਾ ਜਿਹੜਾ ਲਿਖਿਆ ਨਾ ਪੰਜਾਬੀ ਦੇ ਵਿੱਚ, ਉਹ ਪੰਜਾਬੀ ਚ ਮੈਂ ਲਿਖਿਆ ਪਹਿਲਾਂ ਲਵਾਈ ਸੀ। ਇਹ ਮੈਨੂੰ ਲੱਗਦਾ ਨਾ ਪੁੱਠਾ ਕਿਤੇ ਪੁੱਠਾ ਕਰਕੇ ਨਾ ਲਾਤਾ ਹੋਵੇ।
ਹਾਂਜੀ ਹਾਂਜੀ, ਉਹੀ ਐਗਜ਼ੈਕਟ ਉਹੀ ਪੋਜੀਸ਼ਨ ਹੋਈ ਹੈ, ਜਾਂ ਪੁੱਠਾ ਲੱਗਾ ਆ ਜਾਂ ਗਲਤੀ ਤੇ ਹੈ ਹੀ ਨਾ।
ਹਾਂ, ਉਹ ਤਾਂ ਲੱਭ ਗਈ ਬੜੇ ਚਿਰ ਤੋਂ ਨਾਲ ਇੱਥੇ ਨਹੀਂ ਲੱਗਾ ਸੀ, ਉਹ ਲੱਗਾ ਸੀ ਆਪਣਾ ਤੁਹਾਡਾ ਕੀ ਕਹਿੰਦੇ ਤੁਹਾਡਾ।
ਸਰ ਮੈਂ ਬਿਲਕੁਲ ਮੌਕੇ ਤੇ ਮੌਜੂਦ ਹਾਂ।
ਨਹੀਂ ਨਹੀਂ ਨਹੀਂ, ਮੈਂ ਭਾਜੀ ਤੁਹਾਡੀ ਗੱਲ ਮੰਨ ਲਈ, ਪਰ ਮੈਂ ਤੁਹਾਨੂੰ ਦੱਸਦਾ ਪਿਆ ਜਿਹੜਾ ਲੱਗਾ ਸੀ ਨਾ ਤੁਹਾਡਾ, ਉਹ ਲੱਗਾ ਸੀ ਚਾਟੀਵਿੰਡ ਚੌਂਕ 'ਚ।
ਹਾਂਜੀ, ਅੱਛਾ ਜੀ,
ਇੱਥੇ ਤਾਂ ਲਾਇਆ ਨਹੀਂ ਮੈਂ ਨਾ ਇੱਥੇ ਲੱਗਾ, ਇੱਕ ਚਾਟੀਵਿੰਡ ਚੌਂਕ 'ਚ ਲੱਗਾ ਸੀ, ਇੱਕ ਸੁਲਤਾਨਵਿੰਡ ਗੇਟ ਤੇ ਲੱਗਾ ਸੀ, ਇੱਕ ਲੱਗਾ ਸੀ ਆਪਣਾ ਜਿਹੜਾ ਤੁਹਾਡਾ ਜਿੱਥੇ ਉਹ MRF tyre ਵਾਲੇ ਨਹੀਂ ਆ, ਇੱਕ ਉੱਥੇ ਲੱਗਾ ਸੀ।
ਅੱਛਾ ਜੀ, ਹਾਂਜੀ
ਇੱਥੇ ਤਾਂ ਲਾਇਆ ਹੀ ਨਹੀਂ ਆ। ਫਿਰ ਯਾਰ ਕਿਸੇ ਨੇ ਜਦੋਂ ਲਾਇਆ ਨਾ ਇਹਨਾਂ ਨੇ, ਲਾ ਕੇ ਪੁੱਠਾ ਲਾਤਾ ਲੱਗਦਾ ਵਾ।
ਹਾਂਜੀ, ਪਤਾ ਨਹੀਂ ਜੀ, ਇਹ ਚੈੱਕ ਕਰਾ ਲਓ ਤੁਸੀਂ। ਵੈਸੇ ਚਲੋ ਤੁਸੀਂ ਮੋਤਬਾਰ ਹੋ ਤਾਂ ਕਰਕੇ, ਨਾਲੇ ਇੱਕ ਤੁਸੀਂ ਰਿਪਿਊਟਡ ਪਾਰਟੀ ਨੂੰ।
ਤੇ ਮੈਂ ਕੋਈ ਗੱਲ ਨੀ, ਕਰਾ ਲੈਣਾ ਮੈਂ ਚੈੱਕ।
ਹਾਂਜੀ ਹਾਂਜੀ, ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਮਨਿੰਦਰਜੀਤ ਸਿੰਘ ਨੇ ਉਹਨਾਂ ਦਾ ਪੋਸਟਰ ਹੈ, ਜਿਸ ਨੂੰ ਲੈ ਕੇ ਜਿਹੜੀ ਹੈ ਉਹ ਕਾਫੀ ਕਸ਼ਮਕਸ਼ ਜਿਹੜੀ ਹੈ ਉਹ ਵੇਖਣ ਨੂੰ ਮਿਲ ਸਕਦੀ ਹੈ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਸਾਫ਼ ਤੌਰ ਤੇ ਡਿਨਾਈ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਕਿ ਇਹ ਪੋਸਟਰ ਜਿਹੜੇ ਉਹਨਾਂ ਵੱਲੋਂ ਨਹੀਂ ਲਵਾਏ ਗਏ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਹਮੇਸ਼ਾ ਹੀ ਇਸੇ ਤਰ੍ਹਾਂ ਦਾ ਹੀ ਸਲੂਕ ਜਿਹੜਾ ਹੈ ਉਹ ਵੇਖਣ ਨੂੰ ਮਿਲਦਾ ਹੈ, ਜਿਸ ਨੂੰ ਲੈ ਕੇ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਬੇਸ਼ੱਕ ਡਿਨਾਈ ਕਰਦੀ ਹੋਈ ਵੀ ਨਜ਼ਰ ਆਉਂਦੀ ਹੈ। ਦੂਸਰੇ ਪਾਸੇ ਸਰਬਜੀਤ ਸਿੰਘ ਸੋਨੂ ਜੰਡਿਆਲਾ ਸਾਡੇ ਨਾਲ ਮੌਜੂਦ ਨੇ, OBC ਦੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ। ਸੋਨੂ ਜੀ, ਪੰਜਾਬੀ ਨੂੰ ਇੱਕ ਨੰਬਰ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪੰਜਾਬੀ ਪੁੱਠੀ ਕਰਤੀ ਸਾਰੀ ਜੀ।
ਇਹਨਾਂ ਦੇ ਨਾ ਤੁਹਾਨੂੰ ਕੀ ਹੁਣ ਮੈਂ ਕਹਾਂ, ਦਿਨ ਮਾੜੇ ਚੱਲਣ ਡਏ ਆ, ਜਦੋਂ ਕਹਿੰਦੇ ਬੁੱਧੀ ਭ੍ਰਿਸ਼ਟ ਹੋ ਜਾਏ ਫਿਰ ਕੀ ਕਰੇ ਬੰਦਾ।
ਹਾਂ
ਇਹ ਹਰ ਕੰਮ ਹੀ ਪੁੱਠਾ ਕਰਦੇ ਆ। ਇਹਨਾਂ ਸਹੀ ਕੰਮ ਕੋਈ ਕੀਤਾ ਹੁੰਦਾ ਤੇ ਅੱਜ ਦੇਸ਼ ਸਾਡਾ ਤਰੱਕੀ ਦੇ ਰਾਹ ਤੇ ਹੁੰਦਾ। ਅੱਜ ਦੇਸ਼ ਸਾਡੇ ਦਾ ਬੇੜਾ ਗਰਕ ਕਰਨ ਚ ਨਾ ਕੋਈ ਕਸਰ ਨਹੀਂ ਛੱਡੀ, ਤੇ ਅੱਜ ਉਹ ਵੀ ਸੂਰਬੀਰ ਯੋਧਿਆਂ ਨੂੰ ਜਿਨ੍ਹਾਂ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ। ਬੜੀ ਸ਼ਰਮ ਆਈ ਮੈਨੂੰ ਵੇਖ ਕੇ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਇੰਨੀ ਬੇਵਕੂਫੀ, ਇੱਕ ਤੇ ਲਾਉਣ ਵਾਲਿਆਂ ਨੂੰ ਵੀ ਤੇ ਇੱਕ ਛਪਾਉਣ ਵਾਲਿਆਂ ਨੂੰ ਵੀ, ਵੀ ਤੁਹਾਨੂੰ ਯਾਰ ਕੀ ਹੁਣ ਮੈਂ ਕਹਾਂ ਵੀ ਇਹ ਤੁਹਾਨੂੰ ਸੋਚਣਾ ਚਾਹੀਦਾ ਵੀ ਤੁਸੀਂ ਕਿਹਨਾਂ ਦੇ ਨਾਲ ਫੋਟੋਆਂ ਲਾਉਂਦੇ, ਦਾੜੀਆਂ ਤੁਹਾਡੀਆਂ ਕੱਟੀਆਂ ਵਾ, ਤੁਸੀਂ ਉਹਨਾਂ ਦੇ ਵਾਰਸ ਹੈਗੇ ਜੇ, ਤੁਹਾਨੂੰ ਸ਼ਰਮ ਥੋੜੀ ਬਹੁਤੀ ਹੈਗੀ ਕਿ ਨਹੀਂ?
ਹਾਂ ਹਾਂ
ਤੁਹਾਡੀ ਰਾਜਨੀਤਿਕ ਪਤਾ ਨਹੀਂ ਕਿੱਥੇ ਤੁਹਾਡੀ ਸੋਚ ਮਰ ਗਈ ਹੈ, ਇੰਨੀ ਗੰਦੀ ਰਾਜਨੀਤੀ ਹੋ ਗਈ ਸਾਡੇ ਲੋਕਾਂ ਦੀ, ਦਾੜੀਆਂ ਕੱਟੀਆਂ ਔਰ ਕਿਹਨਾਂ ਦੇ ਨਾਲ ਤੁਸੀਂ ਫੋਟੋਆਂ ਲਾਉਂਦੇ ਸਾਹਿਬਜ਼ਾਦਿਆਂ ਦੇ। ਤੁਹਾਡਾ ਕੀ ਦੇਣਾ ਸਮਾਜ ਨੂੰ, ਕੀ ਤੁਹਾਡਾ ਅਧਿਕਾਰ ਆ? ਤੁਸੀਂ ਨਾ ਤੇ ਮਤਲਬ ਲਿਖਾਤਾ ਥੱਲੇ ਆਪਣਾ ਆਡਾ ਆਡਾ ਤੇ ਉੱਤੇ ਤੁਸੀਂ ਸਾਰਾ ਹੀ ਕੁਝ ਪੁੱਠਾ ਕਰਤਾ, ਕਿੱਥੇ ਤੱਕ ਯਾਰ? ਜੇ ਸ਼ਹੀਦੀ ਦਿਹਾੜੇ ਉਦੋਂ ਤੇ ਕਦੇ ਨਜ਼ਰ ਨਹੀਂ ਆਉਂਦੇ, ਤੇ ਆਹ ਲਿਖਾਤਾ ਉੱਤੇ ਵੇਖੋ ਸਾਰਾ ਕੁਝ ਜੇ ਪੜਿਆ ਜਾਂਦਾ ਤੇ ਤੁਸੀਂ ਮੈਨੂੰ ਦੱਸ ਦਿਓ, ਮੈਨੂੰ ਤਾਂ ਪੜਿਆ ਜਾਂਦਾ ਲੱਗਦਾ ਨਹੀਂ, ਕੋਈ ਸਮਝ ਨਹੀਂ ਆਉਂਦੀ।
ਹੂੰ ਲੇਕਿਨ ਲੱਗਦਾ ਨਹੀਂ ਕਿ ਟੈਕਨੀਕਲ ਵੀ ਇਹ ਪ੍ਰੋਬਲਮ ਹੋ ਸਕਦੀ ਹੈ? ਤੁਹਾਨੂੰ ਲੱਗਦਾ ਹੈ ਜੇ ਲਵਾਉਣਾ ਵਾ ਤਾਂ ਫਿਰ ਲਾਗੇ ਖਲੋ ਕੇ ਵੀ ਲਵਾਇਆ ਜਾ ਸਕਦਾ, ਕਿਉਂਕਿ ਪ੍ਰਵਾਸੀ ਹੋ ਸਕਦਾ ਜਾਂ ਲਵਾਇਆ ਹੋਵੇ।
ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਜਿਨ੍ਹਾਂ ਦੀਆਂ ਫੋਟੋਆਂ ਲਵਾਉਣ ਡਏ ਜੇ ਨਾਲ, ਸਾਡਾ ਇੰਨਾ ਸਟੇਟਸ ਹੈਗਾ, ਅਸੀਂ ਇੰਨੇ ਜੋਗੇ ਹੈਗੇ ਆ ਵੀ ਉਹ ਕਿਹਨਾਂ ਦੇ ਨਾਲ ਫੋਟੋਆਂ ਲਾਉਣ ਡਏ?
ਹਾਂ ਹਾਂ ਹਾਂ
ਸਾਹਿਬਜ਼ਾਦਿਆਂ ਨੇ ਜਿਨ੍ਹਾਂ ਨੇ ਬੰਦ ਬੰਦ ਕਟਾਰਤਾ, ਜਿਨ੍ਹਾਂ ਨੇ ਸਾਡੇ ਲਈ ਐਡੀ ਵੱਡੀ ਕੁਰਬਾਨੀ ਕੀਤੀ ਹੈ ਤੇ ਜਿਨ੍ਹਾਂ ਦੀ ਸ਼ਹਾਦਤ ਮਤਲਬ ਕਦੀ ਭੁੱਲ ਹੀ ਨਹੀਂ ਸਕਦੇ, ਉਹ ਫਤਿਹਗੜ੍ਹ ਸਾਹਿਬ, ਜਿਸ ਫਤਿਹਗੜ੍ਹ ਸਾਹਿਬ ਦਾ ਤੁਹਾਨੂੰ ਇਤਿਹਾਸ ਹੀ ਨਹੀਂ ਪਤਾ, ਤੇ ਤੁਸੀਂ ਉਸ ਫਤਿਹਗੜ੍ਹ ਸਾਹਿਬ ਦੇ ਉਹ ਯੋਧੇ ਜਰਨੈਲਾਂ ਦਸਵੇਂ ਪਾਤਸ਼ਾਹ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਦੀਆਂ ਫੋਟੋਆਂ ਦੇ ਨਾਲ ਆਪਣੀਆਂ ਫੋਟੋਆਂ ਲਾਉਣ ਡੇ, ਤੁਸੀਂ ਕਿੰਨਾ ਕੁ ਉਹਨਾਂ ਦੇ ਦੱਸੇ ਮਾਰਗ ਤੇ ਚੱਲਦੇ ਜੇ?
ਹਾਂ ਹੂੰ
ਤੁਸੀਂ ਲਾਇਆ ਤੇ ਫਿਰ ਲਾਇਆ ਵੀ ਪੁੱਠਾ ਤੇ ਬੇਅਦਬੀ ਨਹੀਂ ਤੇ ਹੋਰ ਕੀ ਹੈ?
ਲੇਕਿਨ ਕਿਆ ਮੈਂ ਹੁਣੇ ਗੱਲ ਕਰ ਰਿਹਾ ਸੀਗਾ ਠੇਕੇਦਾਰ ਸਾਹਿਬ ਨਾਲ, ਕਹਿੰਦੇ ਕਿ ਮੈਂ ਲਵਾਇਆ ਹੀ ਨਹੀਂ ਪੋਸਟਰ। ਜੇ ਉਹਨਾਂ ਨੇ ਨਹੀਂ ਲਵਾਇਆ ਤਾਂ ਉਹਨਾਂ ਦੀ ਪਰਮਿਸ਼ਨ ਤੋਂ ਬਗੈਰ ਲੱਗਾ ਕਿਦਾਂ? ਕੀ ਲੱਗਦਾ ਨਹੀਂ ਫਿਰ ਪ੍ਰਸ਼ਾਸਨਿਕ ਅਧਿਕਾਰੀ ਇਹਦੇ ਲਈ ਜ਼ਿੰਮੇਵਾਰ ਨੇ?
ਬਿਲਕੁਲ ਪਰਚਾ ਦਰਜ ਹੋਣਾ ਚਾਹੀਦਾ ਜਿੰਨੇ ਵੀ ਹੁਣ ਤੇ ਮੈਂ ਤਾਂ ਐਜੀਪੀਸੀ ਨੂੰ ਬੇਨਤੀ ਕਰੂੰ ਵੀ ਇਹਨੇ ਤੁਹਾਡੇ ਕੋਲ ਵਕੀਲ ਆ, ਟੈਕਨੀਕਲੀ ਮਾਹਰ ਆ, ਤੁਸੀਂ ਮਾੜੇ ਮੋਟੇ ਬੰਦੇ ਤੇ ਰਗੜ ਦਿੰਦੇ, ਫਿਰ ਹੁਣ ਹੋ ਜਾਓ ਸਿੱਧੇ ਤੁਸੀਂ ਵੀ।
ਹਾਂ ਹਾਂ
ਤੁਹਾਡੇ ਵੱਲ ਲੋਕ ਵੇਖਦੇ ਆ, ਲੋਕੀ ਲੰਘਣ ਡੇ ਇੱਥੋਂ ਤੇ ਕੀ ਸਾਡਾ ਵਧੀਆ ਪ੍ਰਭਾਵ ਪੈਣ ਡਿਆ। ਇਹ ਹੁਣ ਆਪ ਹੀ ਲਾ ਦਿੰਦੇ ਤੇ ਮੈਂ ਪਾੜ ਕੇ ਸੁੱਟ ਦੇਣਾ, ਫਿਰ ਮੁੜ ਕੇ ਨਾ ਫਿਰ ਕਹਿਣ ਇਹਨੂੰ ਬੰਦਿਆਂ ਵਾਂਗੂ ਜਿਹਨੇ ਲਾਇਆ ਉਹ ਲਾ ਦੇਣ। ਫਲੈਕਸਾਂ ਵਾਲਿਆਂ ਦੇ ਮਾਰ ਮਾਰ ਜੁੱਤੀਆਂ ਧੂੰ ਕੱਢ ਦਾਂਗੇ ਇਹਨਾਂ ਦੇ, ਖਾ ਖਾ ਗੁੱਟ ਕੇ ਤੇ ਲਾਈ ਜਾਂਦੇ ਮਹਾਂਪੁਰਸ਼ਾਂ ਦੇ ਏਡੇ ਏਡੇ ਸੰਤਾਂ ਦੇ ਫੋਟੋਆਂ ਤੇ ਹੱਥ ਉਦਾਂ ਹੀ। ਇਹ ਕਿੰਨੀ ਕੁ ਅਕਲ ਵਾਲੀ ਗੱਲ ਆ?
ਇਹ ਕੋਈ ਚੰਗੀ ਗੱਲ ਹੈ? ਇਹ ਇੱਥੇ ਦੁਨੀਆ ਆਉਂਦੀ, ਟੂਰਿਸਟ ਘੁੰਮਣ ਆਉਂਦੇ, ਕਿੰਨੀ ਕੁ ਅਕਲ ਵਾਲਾ ਕੰਮ ਕੀਤਾ ਹੈ? ਇਸ ਕਰਕੇ ਸ਼ਰਮ ਨੂੰ ਹੱਥ ਮਾਰਨ ਥੋੜਾ ਜਿਹਾ, ਬੇਸ਼ਰਮੀ ਦੀ ਹੱਦਾਂ ਨਾ ਪਾਰ ਕਰਨ। ਇਹ ਸਾਰਾ ਫਲੈਕਸ ਵਾਲਿਆਂ ਨੇ ਜੇ ਗਲਤੀ ਕੀਤੀ, ਜੇ ਉਹ ਕਹਿੰਦੇ ਮੈਨੂੰ ਪਤਾ ਨਹੀਂ, ਤੇ ਫਲੈਕਸ ਵਾਲਿਆਂ ਨੂੰ ਫੜ ਕੇ ਤੇ ਉੱਥੇ ਅੰਦਰ ਦੋਣ ਜਿਨ੍ਹਾਂ ਨੇ ਲਾਈ ਆ, ਉੱਤੇ ਨਾਂ ਲਿਖਿਆ ਹੀ ਹੋਣਾ ਥੱਲੇ।
ਲੇਕਿਨ ਮੈਂ ਜਦੋਂ ਗੱਲ ਕੀਤੀ, ਕਹਿੰਦੇ ਇਹ ਜਿਹੜਾ ਪੋਸਟਰ ਆ ਮੈਂ ਬੜੀ ਦੇਰ ਪਹਿਲਾਂ ਲਗਵਾਉਣ ਦੀ ਗੱਲ ਕੀਤੀ, ਇਸ ਤੋਂ ਬਾਅਦ ਸਾਡੀ ਨਜ਼ਰ ਪੈ ਗਈ ਆ, ਅਸੀਂ ਇਸ ਚੀਜ਼ ਨੂੰ ਵੇਖ ਲਿਆ ਕਿ ਲੱਗਦਾ ਕਿ ਤੁਸੀਂ ਸਮਝਦੇ ਹੋ ਕਿ ਇਹ ਵੀ ਬੇਅਦਬੀ ਜਿਹੜੀ ਹੈ ਕਿ ਤੁਹਾਨੂੰ ਲੱਗਦੀ ਹੈ ਬੇਅਦਬੀ ਹੈਗੀ ਹੈ?
ਬੇਅਦਬੀਆਂ ਕਰਨ ਦਾ ਇਹਨਾਂ ਦੀ ਪਾਰਟੀ ਦੇ ਵਿੱਚ ਰਵਾਇਤੀ ਹੈ ਇਹਨਾਂ ਦੀ, ਇਹ ਕੋਈ ਪਹਿਲੀ ਵਾਰੀ ਥੋੜੀ। ਇਹਨਾਂ ਦਾ ਕੰਮ ਆ ਸਿੱਖਾਂ ਦੇ ਐਂਟੀ ਚੱਲਣਾ ਔਰ ਇਹ ਗਲਤ ਕੰਮ ਕਰਨੇ, ਸਿਰਫ ਪੱਗਾਂ ਸਜਾਉਣੀਆਂ ਜਾਣਦੇ। ਇਹਨਾਂ ਨੂੰ ਸਿੱਖਾਂ ਨਾਲ ਕੋਈ ਲੈਣਾ ਦੇਣਾ ਨਹੀਂ, ਸਿੱਖਾਂ ਦੀਆਂ ਭਾਵਨਾ ਨਾਲ ਕੋਈ ਲੈਣਾ ਦੇਣਾ ਨਹੀਂ। ਆਏ ਦਿਨ ਵਿਵਾਦਤ ਬਿਆਨ, ਆਏ ਦਿਨ ਵਿਵਾਦਤ ਕੰਮ, ਇਹ ਕਿੱਥੋਂ ਤੱਕ ਸ਼ੋਭਾ ਦਿੰਦਾ ਦੱਸੋ ਮੈਨੂੰ? ਇਹ ਕੋਈ ਚੰਗੀ ਗੱਲ ਹੈ? ਤੁਸੀਂ ਚੰਗਾ ਸਮਝਦੇ ਇਹਨਾਂ ਨੂੰ? ਕਿੰਨਾ ਕੁ ਚੰਗਾ ਸਮਝਦੇ? ਕਿਹਦੇ ਨਾਲ ਯਾਰ? ਤੁਸੀਂ ਦੇਖ ਤੇ ਲਓ, ਅਸਮਾਨ ਦੇ ਵਿੱਚ ਪੱਥਰ ਮਾਰਾਂਗੇ ਸਿਰ 'ਚ ਵੱਜਣਾ ਵਾ। ਉਹ ਕਿੱਥੇ, ਅਸੀਂ ਕਿੱਥੇ? ਅਸੀਂ ਤੇ ਕਦੀ ਜ਼ਿੰਦਗੀ 'ਚ ਨਹੀਂ, ਮੈਂ ਅੰਮ੍ਰਿਤਧਾਰੀ ਸਿੰਘ ਹਾਂ, ਮੇਰੀ ਨਹੀਂ ਔਕਾਤ, ਮੈਂ ਨਹੀਂ ਕਦੀ ਸੋਚਿਆ ਵੀ ਏਡੇ ਵੱਡੇ ਮਹਾਂਪੁਰਸ਼ਾਂ ਦੇ ਬਰੋਬਰ ਤੇ ਫੋਟੋਆਂ ਲਾਵਾਂ। ਦਾੜੀਆਂ ਤੁਹਾਡੀਆਂ ਕੱਟੀਆਂ ਤੇ ਫੋਟੋਆਂ ਲਿਆ ਕੇ ਲਾਤੀਆਂ, ਉਹਦੇ ਲਾਉਣ ਵਾਲੇ ਉਹ ਭਈਏ ਲਿਆ ਕੇ ਲਾ ਗਏ ਇੱਥੇ, ਤੇ ਸਾਰਾ ਵੇਖੋ ਤੁਸੀਂ ਪੁੱਠਾ ਕਰਕੇ ਛਾਪਣ ਵਾਲੇ ਵੀ। ਇਹ ਤੇ ਸਖਤੀ ਦੇ ਨਾਲ ਜਿਹੜਾ ਇਹਨਾਂ ਨੂੰ ਰਾਜਨੀਤੀ ਤੋਂ ਉੱਠ ਕੇ ਪਰਚਾ ਦਰਜ ਹੋਣਾ ਚਾਹੀਦਾ ਇਹਨਾਂ ਤੇ।
ਬਿਲਕੁਲ ਬਿਲਕੁਲ, ਪਰਚਾ ਦਰਜ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ, ਲੇਕਿਨ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਤੁਹਾਨੂੰ ਇੱਕ ਵਾਰ ਫਿਰ ਤੋਂ ਸਾਂਝੀਆਂ ਕਰਦੇ ਹਾਂ, ਜਿਸ ਵਿੱਚ ਸਾਫ਼ ਤੌਰ ਤੇ ਵੀਰ ਬਾਲ ਦਿਵਸ ਦੇ ਮੌਕੇ ਦੇ ਉੱਤੇ ਜਿਹੜੀ ਹੈ ਤਸਵੀਰ ਜਿਹੜੀ ਸੀਗੀ ਉਹ ਲਗਵਾਈ ਗਈ। ਰਾਜਨੀਤਿਕ ਲੀਡਰ ਨੇ ਹਮੇਸ਼ਾ ਹੀ ਰਾਜਨੀਤੀ ਚਾਹੁੰਦੇ ਨੇ, ਲੇਕਿਨ ਭਾਰਤੀ ਜਨਤਾ ਪਾਰਟੀ ਦੇ ਅਕਸਰ ਹੀ ਲੀਡਰ ਜਿਹੜੇ ਨੇ ਉਹ ਵਿਵਾਦਿਤ ਬਿਆਨ ਵੀ ਜਿਹੜੇ ਨੇ ਉਹ ਦਿੰਦੇ ਰਹਿੰਦੇ। ਪੰਜਾਬ ਦੇ ਨੌਜਵਾਨਾਂ ਦੀ ਗੱਲ ਕੀਤੀ ਜਾਵੇ, ਉਹਨਾਂ ਤੇ ਵਿਵਾਦਿਤ ਬਿਆਨ ਦਿੰਦੇ ਨੇ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਹਰਜਿੰਦਰ ਸਿੰਘ ਠੇਕੇਦਾਰ ਜੋ ਨੇ, ਮੈਂ ਪੁੱਠੀ ਲੈਂਗੁਏਜ ਜਿਹੜੀ ਆ ਉਹ ਪੜ੍ਹ ਰਿਹਾ, ਲੇਕਿਨ ਹਰਜਿੰਦਰ ਸਿੰਘ ਠੇਕੇਦਾਰ ਜਿਹੜੇ ਨੇ ਉਹਨਾਂ ਦਾ ਨਾਮ ਜਿਹੜਾ ਲਿਖਿਆ ਗਿਆ। ਦੂਸਰੇ ਪਾਸੇ ਸਮੂਹ ਵਰਕਰ ਭਾਰਤੀ ਜਨਤਾ ਪਾਰਟੀ ਹਲਕਾ ਦੱਖਣੀ ਜਿਹੜਾ ਲਿਖਿਆ ਗਿਆ ਅਤੇ ਉਹਨਾਂ ਦੇ ਬੇਟੇ ਜਿਹੜੇ ਨੇ ਉਹਨਾਂ ਦੇ ਮਨਿੰਦਰ ਜੀਤ ਸਿੰਘ ਜਿਹੜੇ ਨੇ ਉਹ ਠੇਕੇਦਾਰ ਜਿਹੜੇ ਉਹਨਾਂ ਦੀ ਤਸਵੀਰ ਲੱਗੀ ਹੈ। ਲੇਕਿਨ ਜਦੋਂ ਅਸੀਂ ਠੇਕੇਦਾਰ ਸਾਹਿਬ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ ਇਹ ਪੋਸਟਰ ਲਵਾਇਆ ਨਹੀਂ ਗਿਆ। ਜੇਕਰ ਉਹਨਾਂ ਵੱਲੋਂ ਇਹ ਪੋਸਟਰ ਨਹੀਂ ਲਗਵਾਇਆ ਗਿਆ ਤੇ ਲਗਵਾਇਆ ਕਿਹਦੇ ਵੱਲੋਂ ਗਿਆ ਹੈ? ਜੇਕਰ ਲਗਵਾਇਆ ਗਿਆ ਹੈ ਤੇ ਜੇਕਰ ਗਲਤੀ ਹੈ, ਕੀ ਇਹਨਾਂ ਦੇ ਖਿਲਾਫ ਵੀ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ, ਤਾਂ ਸਮਾਂ ਹੀ ਦੱਸੇਗਾ। ਲੇਕਿਨ OBC ਦੇ ਪ੍ਰਧਾਨ ਜੋ ਸਰਬਜੀਤ ਸਿੰਘ ਸੋਨੂ ਜੰਡਿਆਲਾ ਹੈ, ਉਹਨਾਂ ਦਾ ਕਹਿਣਾ ਹੈ ਕਿ ਹਮੇਸ਼ਾ ਹੀ BJP ਜਿਹੜੀ ਹੈ ਪੰਜਾਬ ਦੇ ਲੋਕਾਂ ਦੀ ਨਬਜ ਟਟੋਲਦੀ ਰਹਿੰਦੀ ਹੈ ਤੇ ਹਮੇਸ਼ਾ ਹੀ ਵਿਵਾਦਿਤ ਬਿਆਨ ਜਿਹੜੇ ਹੈ ਉਹ ਦਿੰਦੇ ਹੋਏ ਨਜ਼ਰ ਆਉਂਦੇ। ਜੇਕਰ ਕੰਗਣਾ ਰਣੌਤ ਦੀ ਗੱਲ ਕੀਤੀ ਜਾਵੇ ਤੇ ਕੰਗਣਾ ਰਣੌਤ ਦੇ ਵੱਲੋਂ ਵੀ ਇਸੇ ਤਰ੍ਹਾਂ ਦੇ ਹੀ ਬਿਆਨ ਜਿਹੜੇ ਨੇ ਉਹ ਦਿੱਤੇ ਜਾਂਦੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ। ਲੇਕਿਨ ਅਸੀਂ ਉਹਨਾਂ ਬਾਬਿਆਂ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਦੇ ਨਾਲ ਸਾਡਾ ਹਮੇਸ਼ਾ ਹੀ ਨਾਮ ਲੈਂਦੇ ਹੀ ਸਿਰ ਝੁਕਦਾ ਹੈ, ਉਹਨਾਂ ਨੂੰ ਸਲਾਮ ਕਰਨ ਨੂੰ ਦਿਲ ਕਰਦਾ ਹੈ। ਲੇਕਿਨ ਤਸਵੀਰਾਂ ਤੇ ਲਗਵਾਈਆਂ ਜਾਂਦੀਆਂ ਨੇ, ਲੇਕਿਨ ਪੰਜਾਬੀ ਭਾਸ਼ਾ ਨੂੰ ਪੁੱਠਾ ਜਿਹੜਾ ਹੈ ਉਹ ਦਿਖਾਇਆ ਜਾਂਦਾ। ਕਿੱਥੋਂ ਤੱਕ ਵਾਜਬ ਹੈ? ਜੇਕਰ ਐਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਚੀਜ਼ਾਂ ਨਜ਼ਰ ਆਉਣਗੀਆਂ ਤੇ ਕੀ ਪੰਜਾਬੀ ਨੂੰ ਅਸੀਂ ਕਿਸ ਤਰ੍ਹਾਂ ਪ੍ਰਫੁੱਲਿਤ ਕਰ ਪਾਵਾਂਗੇ? ਕੀ ਲੱਗਦਾ ਤੁਹਾਨੂੰ? ਇਹ ਜ਼ਰੂਰ ਦੱਸਣਾ ਕਿ ਇਸ ਵਿਅਕਤੀਆਂ ਦੇ ਖਿਲਾਫ ਜਾਂ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ ਹੈ, ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਲੇਕਿਨ ਕਿਤੇ ਨਾ ਕਿਤੇ ਸੋਨੂ ਜੰਡਿਆਲਾ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਉੱਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਨੂੰ ਲੈ ਕੇ ਪਰਚਾ ਜਿਹੜਾ ਹੈ ਉਹ ਜ਼ਰੂਰ ਦਰਜ ਹੋਣਾ ਚਾਹੀਦਾ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।